ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਸ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਆ। ਅੱਜ ਸਾਰੀ ਟੀਮ ਇਕੱਠੀ ਹੋਈ ਸੀ, ਹਾਲੇ ਅੱਧੀ ਟੀਮ ਆਈ ਆ ਹਨਾ। ਅੱਧੀ
ਹਾਲੇ ਟੀਮ ਨਹੀਂ, ਹਾਲੇ ਜਿਹੜੇ ਟੀਮ ਮੈਂਬਰ ਆਉਣ ਵਾਲੇ ਨੇ।
ਹਾਲੇ ਟੀਮ ਮੈਂਬਰ ਨਹੀਂ ਆਏ, ਹਾਲੇ ਆਉਣੇ ਥੋੜੇ ਜੇ, ਥੋੜੀ ਜਿਹੀ ਟੀਮ ਆਈ ਆ ਹਨਾ ਵੀਡੀਓ ਬਣਾਉਣ ਲਈ।
ਹਾਂ।
ਤੇ ਮੈਂ ਸੋਚਿਆ ਚਲੋ ਉਹ ਲੇਟ ਹੋ ਗਏ ਤੇ ਓਨੇ ਚਿਰ ਥੋੜਾ ਜਿਹਾ ਛੋਟਾ ਜਿਹਾ ਵਲੌਗ ਬਣਾ ਲੈਂਦੇ ਆ। ਤੇ ਚਲੋ ਮੈਂ ਵਲੌਗ ਵਿੱਚ ਦੱਸਦੀ ਆ ਤੁਹਾਨੂੰ ਕਿ ਸਾਡਾ ਕੀ ਰਿਸ਼ਤਾ ਆ। ਦੀ ਤੁਸੀਂ ਦੱਸੋਗੇ ਕਿ ਮੈਂ ਦੱਸਾਂ?
ਤੁਸੀਂ ਦੱਸ ਦਿਓ।
ਚਲ ਮੈਂ ਦੱਸਦੀ ਆ। ਸਾਡਾ ਰਿਸ਼ਤਾ ਇਹ ਆ ਕਿ ਇਹਨਾਂ ਨੇ ਨਾ ਇੱਕ ਪਹਿਲਾਂ ਵਲੌਗ ਪਾਇਆ ਸੀ ਹਨਾ, ਤੇ ਉਹਦੇ ਵਿੱਚ ਦੱਸਿਆ ਸੀ ਕਿ ਸਾਨੂੰ ਜਿੰਨੇ ਵੀ ਕੰਮ ਕਰਨਾ ਵਾ ਸਾਡੇ ਚੈਨਲ ਉੱਪਰ ਤੇ ਸਾਨੂੰ ਦੱਸਿਓ ਹਨਾ, ਅਸੀਂ ਕੰਮ ਦੇਵਾਂਗੇ।
ਹਾਂਜੀ। ਹਾਂਜੀ।
ਫਿਰ ਮੈਂ ਇਹਨਾਂ ਨੂੰ ਫੋਨ ਕੀਤਾ ਤੇ ਮੇਰੀ ਇਹਨਾਂ ਨਾਲ ਗੱਲ ਹੋਈ ਕਿ ਮੈਂ ਕੰਮ ਕਰਨਾ, ਤੇ ਉਹ ਕਹਿੰਦੇ ਚਲੋ ਠੀਕ ਆ। ਤੇ ਉਦੋਂ ਇਹਨਾਂ ਦਾ ਸੀਰੀਅਲ ਚੱਲਣ ਡਿਆ ਸੀ ਭੂਆ ਵਾਲਾ ਹਨਾ, ਭੂਆ ਆਪਣੇ ਘਰ ਨੂੰ ਸਿਆਣੀ ਤੇ ਪੇਕਿਆਂ ਨੂੰ ਖਾਣੀ।
ਹਾਂਜੀ।
ਤੇ ਉਦੋਂ ਉਹ ਮੈਨੂੰ ਨਹੀਂ ਹਾਲੇ ਲਗਾਤਾਰ ਲੈ ਸਕਦੇ, ਤੇ ਉਹ ਕਹਿੰਦੇ ਚਲੋ ਜਦੋਂ ਸਾਡੀ ਇਹ ਵਾਲਾ ਸੀਰੀਅਲ ਪੂਰਾ ਹੋ ਜਾਊਗਾ, ਉਸ ਤੋਂ ਬਾਅਦ ਜਿਹੜੀ ਵੀ ਅਸੀਂ ਨਵੀਂ ਸ਼ੁਰੂ ਕਰਾਂਗੇ ਸੀਰੀਅਲ, ਉਹਦੇ ਵਿੱਚ ਤੁਹਾਨੂੰ ਰੈਗੂਲਰ ਲਵਾਂਗੇ।
ਹਮ।
ਤੇ ਉਹ ਤੋਂ ਬਾਅਦ ਫਿਰ
ਜਿਹੜੀ ਨਵੀਂ ਸ਼ੁਰੂ ਹੋਈ ਉਹ ਹੋਈ ਇਹਨਾਂ ਦੇ ਘਰ ਸ਼ੁਰੂ।
ਸ਼ੁਰੂ ਹੋਈ, ਹਾਂ ਹੋਈ ਸਾਡੇ ਘਰੇ ਸ਼ੁਰੂ। ਕਹਿੰਦੇ ਚਲੋ ਅਸੀਂ ਇੱਥੇ ਆਣ ਕੇ ਬਣਾ ਲਿਆ ਕਰਾਂਗੇ ਤੇ ਨਾਲੇ ਨਾ ਆਂਟੀ ਜੀ ਵੀ ਸਾਡੇ ਨਾਲ ਬਣਾ ਲਿਆ ਕਰਨਗੇ, ਤੇ ਤੁਹਾਨੂੰ ਇੱਥੇ ਆਉਣਾ ਔਖਾ ਹੋਣਾ ਤੇ ਅਸੀਂ ਇੱਥੇ।
ਹਾਂ। ਹਮ। ਕਿਉਂਕਿ ਫਿਰ ਇੱਕ ਜਣੇ ਨੂੰ ਲੈਣਾ ਔਖਾ ਹੋ ਜਾਂਦਾ ਨਾ, ਦੋ ਜਣੇ ਹੋ ਜਾਣ ਨਾ ਜਿੱਦਾਂ, ਤੇ ਉਹ ਫਿਰ ਥੋੜਾ ਠੀਕ ਜਿਹਾ ਹੋ ਜਾਂਦਾ ਵਾ ਕੰਮ।
ਹਾਂ ਹਾਂਜੀ
ਤੇ ਫਿਰ ਆਂਟੀ ਕਹਿੰਦੇ ਚਲੋ ਕੋਈ ਗੱਲ ਨਹੀਂ, ਮੈਂ ਵੀ ਕਰ ਲਾਂਗੀ ਕੰਮ।
ਹਾਂ ਹਾਂ, ਫਿਰ ਇੱਥੇ ਆਣ ਕੇ ਬਣਾ ਲੈਂਦੇ ਸੀ, ਕਿਉਂਕਿ ਆਂਟੀ ਨੂੰ ਵੀ ਸਾਨੂੰ ਘਰੋਂ ਜਾਣਾ ਔਖਾ ਸੀ ਥੋੜਾ ਜਿਹਾ ਨਾ, ਨਾਲੇ ਬੇਬੀ ਛੋਟਾ ਸੀ, ਤੇ ਇਹ ਵੀ ਗੱਲ ਹੋ ਜਾਂਦੀ ਆ।
ਹਾਂ, ਛੋਟਾ ਜਿਹਾ ਬੇਬੀ ਇਹਨਾਂ ਦਾ। ਹਮ।
ਤੇ ਬਾਕੀ ਹਾਂ ਹਾਲੇ ਅਸੀਂ ਸ਼ੁਰੂ ਨਹੀਂ ਕੀਤਾ ਕੰਮ, ਤੇ ਉਹ ਤੋਂ ਪਹਿਲਾਂ ਮੈਂ ਤੁਹਾਨੂੰ ਵਿਖਾਉਣੀ ਉਹ ਦੋਵੇਂ ਬਾਹਰ ਕੀ ਕਰਨ ਡੇ ਨੇ, ਅਗਮ ਤੇ ਨਵਾਜ਼।
ਤੇ ਹੁਣ ਖੇਡਣ ਦੇ ਨੇ ਉਹ ਬਾਹਰ ਦੋਵੇਂ ਜਾਣੇ। ਹਾਂ। ਉਹ ਕਹਿੰਦਾ ਵਾ ਵੀ ਮੇਰੀ ਮਰਜ਼ੀ ਚੱਲੇ ਤੇ ਨਵਾਜ਼ ਆਂਦਾ ਕਿ ਮੇਰੀ ਮਰਜ਼ੀ ਚੱਲੇ, ਦੋਵੇਂ ਜਾਣੇ ਆਪਣੇ ਘਰ ਵਿੱਚ ਰਾਜੀ ਹੋ ਕਹਿੰਦੀ ਮੇਰੀ ਮਰਜ਼ੀ ਚੱਲੇ, ਉਹ ਆਂਦਾ ਮੇਰੀ ਚੱਲੇ।
ਤੇ ਆਹੋ, ਇੱਕ ਇੱਕ ਕਹਿੰਦਾ ਮੇਰੇ ਤਰੀਕੇ ਨਾਲ ਅਗਮ ਖੇਡੇ ਤੇ ਅਗਮ ਕਹਿੰਦਾ ਵਾ ਕਿ ਨਵਾਜ਼ ਮੇਰੇ ਤਰੀਕੇ ਨਾਲ ਖੇਡੇ, ਤੇ ਦੋਵੇਂ ਆ ਬਣ ਨਹੀਂ ਡਈ।
ਆ ਪਰ ਦੋਵਾਂ ਦੀ ਬਣਨ ਨਹੀਂ ਡਈ।
ਤੇ ਪਿੰਦਰ ਭਾਜੀ ਉਹਨਾਂ ਨੂੰ ਲੈ ਕੇ ਖਲੋਤੇ ਨੇ, ਆਹੋ ਲੜ ਨਾ ਪੈਣ।
ਤੇ ਹੈਂਡਲ ਕਰਨ ਦੇ ਵੀ ਕਿਤੇ ਲੜ ਨਾ ਪੈਣ ਦੋਵੇਂ ਜਣੇ।
ਹਾਂ ਹੁਣ ਲੱਗਦਾ ਦੋਵੇਂ ਖੇਡਣ ਡੈ ਪਏ ਨੇ।
ਹਾਂ ਹਾਂ।
ਚਲ ਮੈਂ ਵਿਖਾ ਕੇ ਲਿਆਉਣੀ ਆ।
ਹਾਂਜੀ, ਵਿਖਾਓ।
ਆਹ ਡੇ ਇੱਕ ਉਹ ਲੁਕਿਆ, ਇੱਕ ਆਹ ਡਿਆ ਬੁਲਟ ਤੇ ਚੜਨ। ਹਾਂ ਖੇਡਣ ਡੇ ਹੋ? ਕੀ ਕਰਨ ਡੇ ਹੋ?
ਬਾਏ।
ਕੀ
ਬਾਏ ਬਾਏ।
ਤੇਰੀ ਬਾਲ ਨਹੀਂ ਲੱਭਣ ਦੀ?
ਨਹੀਂ।
ਕਿੱਥੇ ਗਈ ਬਾਲ?
ਬਾਏ।
ਬਾਹਰ ਚਲ ਗਈ ਆ। ਅੱਛਾ ਠੀਕ ਆ।
ਦਾਦਾ ਮੰਮਾ।
ਅੱਛਾ ਆਓ ਖੇਡ ਲਓ ਬਾਲ ਨਾਲ। ਪਿੰਦਰ ਭਾਜੀ ਤੁਸੀਂ ਤੇ ਹੈਂਡਲ ਕਰਨ ਆਏ ਸੀ ਇਹਨਾਂ ਨੂੰ ਤੁਸੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਤੇ ਸਾਰਿਆਂ ਨੂੰ ਹੈਪੀ ਦੀਵਾਲੀ।
ਹਾਂਜੀ
ਹੈਂਡਲ ਇਹਨਾਂ ਨੂੰ ਕਰਨਾ ਤੇ ਡੇ ਨਾਲ ਲੜਨ ਤੇ।
ਆ ਲਾਂਡੇ ਤੇ ਅਸੀਂ
ਉਹ ਆਂਦਾ ਵੀ ਤੂੰ ਬਹਿ ਮੇਰੇ ਮਗਰ, ਉਹ ਆਂਦਾ ਮੈਂ ਬਹਿਣਾ ਅੱਗੇ, ਤੇ ਦੋਵਾਂ ਦੀ ਚੱਲਣ ਡਈ ਏ ਬਹਿਸ ਬਸਾਈ।
ਆਪਸ ਚ। ਆਹੋ ਸਹੀ ਗੱਲ ਆ।
ਉਹ ਹੁਣ ਬੁਲਟ ਤੇ ਚੜੀ ਜਾਂਦਾ।
ਹੂੰ।
ਡੇਗ ਨਾ ਪਈ ਤੂੰ, ਸੱਟ ਲੱਗ ਜਾਣੀ ਤੇਰੇ।
ਸਗੋਂ ਬਾਲ ਨਾਲ ਖੇਡੋ।
ਆਹੋ, ਇਹ ਆਪਣੀਆਂ ਮਰਜ਼ੀਆਂ ਕਰਦੇ ਆ ਨਾ ਨਿੱਕੇ ਜੇ।
ਉਹਦੇ ਪੈਰ ਪੂਰ ਤੇ ਕੁਝ ਹੋਇਆ ਤੇ ਉਹ ਡਿਆ ਵੀ ਮੈਂ ਨਾ ਖੇਡਾਂ, ਮੈਨੂੰ ਉਹਦਾ ਰੈਸਟ ਚਾਹੀਦੀ ਹੈ।
ਆਹੋ ਹਾਂ, ਉਹਦੇ ਕੀ ਹੋਇਆ ਸੱਟ ਵਗੈਰਾ?
ਪਤਾ ਨਹੀਂ, ਉਦਾਂ ਹੀ ਉਹ ਪਰਸੋਂ ਨਾ ਉੱਥੇ ਗਏ ਹਾਂ ਦੀਦੀ ਹੁਣਾਂ ਕੋਲ ਹੀ ਹਾਂ।
ਹਾਂਜੀ।
ਤੇ ਕੱਲ ਮੇਰੇ ਖਿਆਲ ਨਾਲ ਕੱਲ ਉਹਦੇ ਪਤਾ ਨਹੀਂ ਕੀੜੀਆਂ ਲੜ ਗਈਆਂ ਕੀ ਹੋਇਆ ਤੇ ਉਹ ਧੱਫੜ ਜਿਹੇ ਹੋ ਗਏ ਸੀ ਉਹਦੇ ਕਰਕੇ।
ਨਾਲੇ ਭਾਜੀ ਤੁਹਾਡੇ ਦੋਤੇ ਦਾ ਵੀਜ਼ਾ ਆ ਗਿਆ।
ਇਹ ਉਹਦੇ ਤਾਂ ਵਾਹਵਾ ਦਿਨਾਂ ਦਾ ਆ ਤੇ ਦਾ ਵਲੌਗ ਸਾਡੇ ਲੇਟ ਹੋ ਗਏ ਸੀ।
ਅੱਛਾ ਅੱਛਾ, ਠੀਕ ਆ।
ਤੇ ਉਸ ਕਰਕੇ ਜੀ ਇੱਕ ਦੋ ਤੁਹਾਨੂੰ ਬਹੁਤੀਆਂ ਬਹੁਤੀਆਂ ਜੀ।
ਨਾਲੇ ਵਧਾਈਆਂ ਹੋਣ ਫਿਰ ਬਹੁਤ ਬਹੁਤ। ਪਹਿਲਾਂ ਭਾਜੀ ਗਏ ਬਾਹਰ, ਉਹਨਾਂ ਦੇ ਪਾਪਾ ਗਏ ਆ?
ਨਹੀਂ ਨਹੀਂ ਨਹੀਂ, ਇਹ ਹੈਗੇ ਆ ਜਿਹੜੀ ਸਭ ਤੋਂ ਵੱਡੀ ਸਿਸਟਰ ਆ ਤੇ ਨਹੀਂ, ਇਹ ਸਭ ਤੋਂ ਜਿਹੜੇ ਆਪਣਾ ਤਿੱਬੜ ਵਾਲਿਆਂ ਦਾ ਪਤਾ ਹੀ ਹੈ ਤਕਰੀਬਨ ਸਾਰਿਆਂ ਨੂੰ, ਉਹਨਾਂ ਦਾ ਬੇਟਾ ਗਿਆ ਵਾ ਮਹਿਤਾਬ।
ਹਾਂ। ਅੱਛਾ। ਹਾਂਜੀ। ਠੀਕ ਹੈ, ਠੀਕ ਜੀ।
ਇਹ ਜਿਹੜੇ ਭਾਜੀ ਗਏ ਸੀ ਪਹਿਲਾਂ, ਉਹ ਹੈਗੇ ਸਾਡੇ ਸਭ ਤੋਂ ਛੋਟੇ ਭਾਜੀ, ਉਹ ਵੀ ਗੁਰਦਾਸਪੁਰ ਤੋਂ ਹੀ।
ਅੱਛਾ। ਠੀਕ ਜੀ। ਹੂੰ। ਪਟਾਕੇ ਲੈਣੇ? ਪਟਾਕੇ
ਕਿਉਂ ਲੈਣੇ ਕਿਉਂ ਨਹੀਂ ਆ?
ਲੈਣੇ? ਪਟਾਕੇ ਮੁੱਕ ਗਏ ਆ? ਕਿੱਥੋਂ? ਕੋਈ ਨਹੀਂ, ਨਵੇਂ ਲੈ ਆਵਾਂਗੇ ਆਪਾਂ।
ਉੱਤੇ ਬਾਰੀ ਤਾਉ।
ਬਾਜ ਚਲਾਊਗਾ? ਅੱਛਾ
ਮੈਂ ਤਾਉ ਬਾਰੀ ਤਾਉ।
ਅੱਛਾ
ਉੱਤੇ ਤਾਤਾ ਬਾਇਆ।
ਅੱਛਾ, ਕਹਿਣ ਡਿਆ ਵਾ ਕਿ
ਉੱਤੇ ਦਾਦੀ ਦਾਦੀ ਦਾਦੀ।
ਥੱਲੇ ਪਟਾਕੇ ਦਾਦੀ ਚਲਾਊ, ਮੈਂ ਚਲਾਊ, ਬਾਜ ਚਲਾਊ, ਨਾਲੇ ਉੱਤੇ ਜਿਹੜੀਆਂ ਛੁਰਲੀਆਂ ਚੜਦੀਆਂ ਨਾ, ਉਹ ਡਿਆ ਦੱਸਣ ਵੀ ਉਹ ਚਲਾਵਾਂਗੇ।
ਦਾਦਾ ਤਾਉ।
ਕੌਣ ਚਲਾਊ?
ਦਾਦਾ।
ਲੱਲਾ ਵੀ ਚਲਾਊਗਾ? ਅੱਛਾ, ਲੱਲਾ ਵੀ ਪਟਾਕੇ ਚਲਾਊਗਾ।
ਓਏ ਪਾਪ।
ਅੱਛਾ, ਐਪਲ। ਹਾਂ,
ਤਾ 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 ਤਾਪ।
ਐਪਲ ਕੱਟਾ। ਚੱਲ ਕੋਈ ਨਹੀਂ, ਕੱਟ ਦਾਂਗੀ। ਆ ਜਾ, ਰੋਟੀ ਖਾ ਲੈ, ਨਾਲੇ ਤੂੰ ਖਾਧੀ ਨਹੀਂ ਰੋਟੀ।
ਨਹੀਂ ਹੋਤਾ ਹੈ ਮੈਂ।
ਦਾਣੇ ਖਾ ਲਏ ਆ? ਚੱਲ ਆ ਜਾ ਫਿਰ। ਠੀਕ।
ਦਾਦੀ।
ਕਿਉਂ ਨਹੀਂ ਦਾਦੀ ਮੰਮਾ ਪਟਾਕੇ ਚਲਾਉਂਦੀ?
ਕਿ ਦਾਦੀ ਤਾਂ ਚੱਲਣੇ ਨਹੀਂ, ਮੈਂ ਸੋਚਦਾ ਦਾਦੀ ਦਾ ਹਨਾ।
ਆਹੋ।
ਮੁੜ ਕੇ ਭੱਜਾ ਨਹੀਂ ਆਇਆ।
ਆਹੋ,
ਹਾਏ ਹਾਏ, ਖਿੱਲਰ ਗਿਆ ਸਾਰਾ।
ਉਹ ਸਾਰਾ ਹੀ ਆਵੇ ਖਲਾਰਾ ਪਾ ਲਿਆ ਹੀ ਨਾ।
ਉਹਨਾਂ ਤੇ ਤੁਸੀਂ ਖਾਦਾ ਨਹੀਂ ਪੁੱਤ ਜਿੰਨਾ ਖਿਲਾਰਤਾ।
ਇਹ ਦੋ ਪੈਕਟ ਹੀ ਇਹਨੇ ਇਸ ਤਰ੍ਹਾਂ ਹੀ ਕੀਤੇ ਬਾਹਰ।
ਹਾਂ,
ਉਹੀ ਨਾ, ਨਿਆਣਿਆਂ ਦਾ ਇਹੀ ਕੰਮ ਹੁੰਦਾ ਵਾ, ਉਹਨਾਂ ਖਾਣਾ ਨਹੀਂ ਜਿੰਨਾ
ਮੈਂ ਤੋਤਾ ਦਾ
ਹਾਂ,
ਖਿਲਾਰਨਾ ਵਾ।
ਤੋਤੇ ਦਾ
ਕਿੱਥੋਂ ਆ ਗਿਆ? ਕੋਠੇ ਤੇ ਨਹੀਂ ਜਾਣਾ।
ਦਇਆ।
ਉਹ ਨਹੀਂ ਜਾਣਾ ਕੋਠੇ ਤੇ।
ਹੈਲੋ, ਮੈਂ ਭਾਜੀ ਕਿੱਥੇ
ਨਾ ਪੁੱਤ, ਵੇਖ ਲੈ ਫਿਰ।
ਆਹ ਮੇਰੇ ਚੜ ਗਿਆ, ਕੁੱਟ ਪੈਣੀ ਤੈਨੂੰ।
ਆਪਾਂ ਸਾਰੇ ਬਾਹਰ ਚੱਲ ਚੱਲੇ, ਆਪਾਂ ਨਹੀਂ ਕੋਠੇ ਤੇ ਆਉਣਾ।
ਉੱਤੇ ਮਾਂ ਵੀ ਬੈਠਾ ਵਾ,
ਮੰਮੀ, ਅੱਜ ਦੂਜੀ ਟੀਮ ਲੇਟ ਹੋ ਗਈ।
ਆਹੋ, ਲੇਟ ਹੀ ਹੋ ਗਿਆ।
ਉੱਤੇ ਮਾਂ ਵੀ ਬੈਠਾ ਵਾ ਖਾਣ ਵਾਲਾ।
ਉਹ ਦੀਵਾਲੀ ਦੀਆਂ ਸਫਾਈਆਂ ਕਰਦੇ ਹੋਣੇ।
ਆਹੋ, ਦੀਵਾਲੀ ਦੀਆਂ ਸਫਾਈਆਂ।
ਆਹੋ, ਬਾਜ ਆਖਣ ਡਿਆ ਸੀ ਅੱਜ ਰਹਿਣ ਦੇਣਾ ਸੀ, ਅੱਜ ਵਰੇ ਵਰੇ ਦਾ ਦਿਨ ਸੀ। ਮੈਂ ਕਿਹਾ ਨਹੀਂ, ਸਵੇਰੇ ਮਨਾਉਣਾ।
ਆਹੋ, ਸਵੇਰੇ
ਬਾਬਾ ਉਹ ਜਾਂਦਾ ਹੀ ਵੇਖ।
ਸਵੇਰੇ ਦੀਵਾਲੀ।
ਆਪਣਾ ਬੰਦੀ ਛੋੜ ਦਿਵਸ ਸਵੇਰੇ ਆ।
ਚੱਲ ਜਾ। ਹਾਂ,
ਆਹੋ, ਉਹਨੂੰ ਚੁੱਕ ਫੜ ਕੇ ਲਿਆ।
ਕੋਈ ਨਹੀਂ ਪੁੱਤ, ਵੀਰਾ ਵੀਰੇ ਨੇ ਲਏ ਹੋਰ ਕਲਰ ਪੁੱਤ
ਮੰਮੀ ਕਹਿਣ ਡੇ ਕਿ ਹਾਲੇ ਸ਼ੂਟ ਨਹੀਂ ਸ਼ੁਰੂ ਹੋਇਆ, ਹਾਲੇ ਟੀਮ ਨਹੀਂ ਆਈ, ਤੇ ਮੈਂ ਪਹਿਲਾਂ ਨਾ ਆਪਣੀਆਂ ਸਲਾਈਆਂ ਹੀ ਮਾਰ ਲੈਣੀ ਦੋ ਚਾਰ।
ਹੋਰ ਲੱਭ ਲਿਆਓ ਤੇਰੇ ਹੋਰ। ਹਾਂ, ਹੋਰ ਵੀ ਹੈਗੇ ਸੀ ਨਾ, ਉਹ ਲੱਭ ਲਿਆਓ।
ਆਹੋ, ਸਪਾਈਡਰਮੈਨ। ਹਾਂ, ਮੌਂਕੀ ਹੈਗਾ ਸੀ।
ਹਾਂ, ਟੂ ਵਾਲਾ ਲੈ ਆ।
ਹਾਂ। ਮੰਮੀ, ਤੁਸੀਂ ਸਲਾਈਆਂ ਮਾਰਨ ਡੈ ਪੈਂਦੇ, ਰਹਿਣ ਦੇਣਾ ਸੀ ਥੋੜਾ ਜਿਹਾ। ਕੋਈ ਨਹੀਂ, ਹੁਣੇ ਸ਼ੁਰੂ ਹੋ ਜਾਣਾ ਸ਼ੂਟ।
ਤੇ ਵਿਹਲੀ ਬੈਠੀ ਸਾਂ, ਮੈਂ ਕਿਹਾ ਚੱਲ ਜਿਹੜਾ ਕੋਈ ਧੁੱਪ ਪੈ ਜਾ ਉਹ ਵੀ ਸਹੀ।
ਮੰਮੀ ਸਾਡੀ ਨੂੰ ਨਾ ਸਲਾਈਆਂ ਦਾ ਬੜਾ ਹੀ ਸ਼ੌਂਕ ਆ, ਬੈਠੇ ਬਸ ਆਉਂਦੇ ਹੀ ਰਹਿੰਦੇ ਆ।
ਵਿਹਲੇ ਬਹਿ ਕੇ ਵੀ ਕੀ ਕਰਨਾ ਹੁੰਦਾ। ਤੇ ਹੋਰ।
ਹਾਂ, ਜਿੱਦਾਂ ਦੀਆਂ ਮਰਜ਼ੀ ਉਣਾ ਲਓ ਕੋਟੀਆਂ।
ਹਾਂ। ਮੈਂ ਉੱਥੇ ਹਸਪੀਟਲ ਗਈ ਤੇ ਮੈਂ ਲੈ ਗਈ ਨਾਲ ਹੀ। ਮੈਂ ਕਿਹਾ ਚੱਲ ਮੈਂ ਵਿਹਲੀ ਬਹਿਣਾ ਉੱਥੇ, ਵਿਹਲੇ ਬੈਠਿਆਂ ਟਾਈਮ ਨਹੀਂ ਪਾਸ ਹੁੰਦਾ।
ਬੱਟ ਮੈਂ ਤੂੰ ਬਾਇਆ
ਤੇ ਉੱਥੇ ਇੱਕ ਉਹ ਨਰਸਾਂ ਦੀ ਆਂਟੀ ਹੁਣ ਆਈ ਤੇ ਵੀ ਹੁਣ ਦਿੰਦੇ ਜੇ।
ਆਈ ਬੱਟ ਮੈਂ ਤੂੰ ਬਾਇਆ।
ਮੈਂ ਨਾ, ਮੈਂ ਆਈ ਤੇ ਨਹੀਂ ਹੋਣੀ, ਆਪਣਾ ਹੀ ਮਹਾ ਬਣਦਾ।
ਮਹਾ ਆਪਣੀ ਹੈਗਾ ਤਾਂ ਆਪਣਾ ਹੀ, ਹਾਂ।
ਹਾਂ।
ਆਲੂ ਸਪਾਈਡਰਮੈਨ ਤੋਂ।
ਉਹ ਚਾਚਾ ਜੀ ਆ ਗਏ ਆ, ਪਹਿਲੀ ਵਾਰ ਆਏ ਸ਼ੂਟ ਤੇ ਹਨਾ, ਆਪਣਾ ਬੇਟੀ ਦਾ ਵਿਆਹ ਤੋਂ ਬਾਅਦ।
ਵਿਆਹ ਕਰਕੇ।
ਉਹਨਾਂ ਦਾ ਵੀ।
ਸਹੀ ਤੁਹਾਡਾ ਸੰਭਿਆ ਗਿਆ ਪ੍ਰੋਗਰਾਮ।
ਆਹੋ। ਉਹ ਡੈਡੀ ਜੀ ਆ ਗਏ, ਪਹਿਲੀ ਵਾਰ ਆਏ ਨੇ ਸ਼ੂਟ ਤੇ ਬੇਟੀ ਦਾ ਵਿਆਹ ਕਰਕੇ ਹਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਚਾਚਾ ਜੀ, ਬੇਟੀ ਦਾ ਵਿਆਹ ਵਧੀਆ ਵਧੀਆ ਹੋ ਗਿਆ?
ਬਹੁਤ ਵਧੀਆ ਜੀ।
ਪ੍ਰਾਹੁਣੇ ਚਲ ਗਏ ਸੀ?
ਪ੍ਰਾਹੁਣੇ ਚਲ ਗਏ ਸਾਰੇ ਹੀ। ਹੁਣ ਤਾਂ ਸਗੋਂ ਘਰ ਜੀਅ ਨਹੀਂ ਲੱਗਦਾ ਇਕੱਲਿਆਂ ਦਾ।
ਅੱਛਾ, ਫੇਰ ਆਪ ਆ ਗਈ ਬੇਟੀ?
ਹਾਂ, ਫੇਰਾ ਪਾ ਗਏ, ਹੁਣ ਲੈਣ ਜਾਣਾ ਆ ਪਰਸੋਂ।
ਅੱਛਾ, ਠੀਕ ਜੀ।
ਬੁੱਧਵਾਰ ਅਸੀਂ ਜਾਵਾਂਗੇ, ਸ਼ੁੱਕਰਵਾਰ ਉਹ ਆਉਣਗੇ।
ਅੱਛਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਮੇਰੇ ਸਾਹ ਨਾਲ ਕੰਮ ਵਾਵਾ ਪਿਆ, ਸਿਹਤ ਵੀ ਲੱਗਦਾ ਹਨਾ ਜਿੱਦਾਂ।
ਕੰਮ ਕਦੀ ਕੀਤਾ
ਢਿੱਲੀ ਹੋਈ ਆ।
ਡਾਊਨ ਹੋ ਗਈ,
ਨਹੀਂ
ਹੂੰ।
ਆਹੋ।
ਲਿੱਸੇ ਹੋ ਗਏ।
ਤੇ ਵਿਆਹ 'ਚ ਬੜਾ ਕੰਮ ਯਕਦਮ ਪੈ ਗਿਆ, ਹਾਲਤ ਬੜੀ ਖਰਾਬ ਹੋ ਗਈ ਹੈ।
ਹੂੰ।
ਉਹ ਟੈਸਟ ਕਰਾ ਕੇ ਆਇਆ ਮੈਂ, ਕਿਤੇ ਡੇਂਗੂ ਕਹਿਣ ਦੇ, ਸਰੀਰ ਟੁੱਟਣੋਂ ਨਹੀਂ ਹਟਣ ਡਿਆ।
ਬੁਖਾਰ ਹੀ ਬੁਖਾਰ।
ਬੁਖਾਰ ਆਉਂਦਾ ਵੀ ਨਹੀਂ ਹੈ ਤੇ ਸਰੀਰ ਟੁੱਟੀ ਜਾਂਦਾ ਸਾਰਾ।
ਅੱਛਾ। ਅੱਛਾ।
ਅੱਛਾ, ਉਹ ਥਕਾਵਟ ਹੋ ਗਈ ਹੋਣੀ।
ਥਕਾਵਟ ਥਕਾਵਟ।
ਹੂੰ।
ਰੈਸਟ ਰੁਸਟ ਹਜੇ ਜਿੰਨਾ ਚਿਰ ਉਹ ਫੇਰਾ ਪੂਰਾ ਪਾ ਚਲੋ ਪਾ ਗਏ ਤੇ ਹਜੇ ਲੈ ਕੇ ਜਦੋਂ ਗਏ ਨਾ ਮੁੜ ਕੇ ਨਾ ਆਉਣ ਜਾਣ ਫਿਰ ਬਾਅਦ ਚ ਥੋੜਾ ਜਿਹਾ ਹੈਗਾ।
ਫੇਰ ਸਾਹ ਸੌਖਾ ਹੁੰਦਾ ਹਲੇ।
ਹੂੰ।
ਆ ਨਾਲੇ ਤੁਸੀਂ ਵੈਸੇ ਵੀ ਜ਼ੁਕਾਮ ਹੋਇਆ ਲੱਗਣ ਡਿਆ, ਆਵਾਜ਼
ਹੂੰ।
ਜ਼ੁਕਾਮ, ਖੰਘ, ਬੁਖਾਰ ਸਾਰਾ ਕੁਝ ਹੀ ਆ।
ਬਦਲੀ।
ਇੱਕ ਮੌਸਮ ਵੀ ਚੇਂਜ ਜਿਹਾ ਹੋਣ ਡਿਆ ਨਾ, ਉਹਦੇ ਕਰਕੇ ਵੀ ਹੈਗਾ ਜੀ।
ਮੌਸਮ ਵੀ ਚੇਂਜ ਹੋਇਆ, ਹੁਣ ਸਾਰੇ ਹੀ ਰੁਕਣ ਡਏ ਆ।
ਹਾਂਜੀ।
ਮੇਰਾ ਤਾਂ ਅੱਜ ਮਾਸਾ ਨਹੀਂ ਜੀ ਕਰਨ ਡਿਆ ਉਹਨੂੰ ਨਾ ਉਹਨੂੰ ਸਵੇਰੇ ਹਿੱਲਣ ਨੂੰ।
ਅੱਜ ਹੁਣ ਉਹ ਗੁਰਲੀਨ ਹੁਣੀ ਨਹੀਂ ਆਏ।
ਮੈਂ ਇਹਨੇ ਕਹਿਣਾ ਹਰ ਵਾਰੀ ਜਵਾਬ ਦੇ ਦਿੰਦੇ ਆ।
ਹਾਂ,
ਮੈਂ ਕਿਹਾ ਚੱਲ ਮੁੜ ਕੇ ਆਵਾਂ, ਦੀਵਾਲੀ ਹੈ ਕੱਲ ਨੂੰ।
ਕੱਲ ਦੀਵਾਲੀ, ਪਰਸੋਂ ਵਿਸ਼ਵਕਰਮਾ ਡੇ।
ਤੇ ਹੈ ਤੇ ਅੱਜ ਵੀ ਹੈ, ਕਈਆਂ ਅੱਜ ਬਣਾ ਲੈਣੇ, ਕਈਆਂ ਕੱਲ ਨੂੰ।
ਹਾਂ, ਛੁੱਟੀ ਸਰਕਾਰੀ ਅੱਜ ਆ ਵੈਸੇ।
ਆ ਛੁੱਟੀ ਅੱਜ ਆ।
ਕੱਲ ਵੀ ਹੈਗੀ ਓਦਾਂ ਛੁੱਟੀ?
ਨਹੀਂ,
ਹੂੰ, ਸਰਕਾਰੀ ਛੁੱਟੀ ਨਹੀਂ ਕੱਲ।
ਅੱਛਾ, ਇਹਨਾਂ ਨੂੰ ਸਾਡੇ ਛੁੱਟੀਆਂ ਨੇ ਇਹਨਾਂ ਨੂੰ।
ਕੱਲ੍ਹ ਸਕੂਲ ਲੱਗਣਾ। ਇਹਨਾਂ ਨੂੰ ਚਾਰ ਛੁੱਟੀਆਂ ਕਰਤੀਆਂ ਇੱਥੋਂ ਮੰਗਲ ਬੁੱਧ।
ਆਹੋ।
ਹੂੰ।
ਸਾਡੇ ਨਹੀਂ ਹੈਗੀਆਂ।
ਅੱਛਾ।
ਸਰਕਾਰੀ ਨਹੀਂ ਕੱਲ।
ਚਲੋ ਠੀਕ ਹੈ, ਆਪਣਾ ਧਿਆਨ ਰੱਖਿਓ ਚਾਚਾ ਜੀ। ਫਿਰ ਇੱਕ ਹੋਰ ਬੇਟੀ ਦਾ ਵਿਆਹ ਕਰਨਾ ਜੀ ਹਾਲੇ।
ਹੋਰ
ਉਹ ਪਹਿਲਾਂ ਤੇ ਚਲੋ ਸੀਰੀਅਸ ਚ, ਮਤਲਬ ਹੁਣ ਸੀਰੀਅਲ ਚ ਕਰਨਾ ਵਾ, ਪਹਿਲਾਂ ਤੁਸੀਂ ਆਪਣੀ ਹਨਾ ਹਾਂ, ਜਵਾਈ ਵੀ ਲੱਗ ਗਏ।
ਜਵਾਈ ਲੱਗ ਗਈ ਆ।
ਆਹੋ, ਬਾਅਦ ਚ ਹੁਣ ਫੇਰ ਤਿਆਰੀ ਕਰ ਲਓ।
ਹਮ।
ਆਹ।
ਨਾਲੇ ਲਾਈ।
ਚਾਚਾ ਜੀ ਕਹਿਣ ਡੇ ਮੈਂ ਢਿੱਲਾ ਵਾਂ, ਵੀ ਠੀਕ ਨਹੀਂ ਆ।
ਚਾਚਾ ਜੀ, ਤੁਹਾਡੇ ਕਿਹੜੇ ਸੱਤ ਚਾਚਾ ਜੀ ਹੋ ਗਏ?
ਸਾਡੇ ਡੈਡੀ ਜੀ ਆ, ਤੇ ਮੈਂ ਕਹਿਣ ਡਿਆ ਵੀ ਹਾਲੇ ਤੁਸੀਂ ਵੀ ਇੱਕ ਵਿਆਹ ਕੀਤਾ, ਦੂਜੀ ਬੇਟੀ ਦਾ ਫੇਰ ਕਰਨਾ ਵਾ।
ਆਹੋ ਆਹੋ।
ਆਹੋ, ਸਰੀਰ ਨਾ ਢਿੱਲਾ ਛੱਡੋ।
ਦੁੱਧੂ ਪਿਆ ਮੈਂ।
ਇੱਕੋ ਨਾਲ ਢਿੱਲੇ ਹੋ ਗਏ ਜੇ ਤੁਸੀਂ।
ਆਹ, ਇੱਕੋ ਨਾਲ ਹੀ ਹੋ ਗਏ, ਹੁਣ ਤੇ ਦੂਸਰੀ ਦੀ ਵਾਰੀ
ਹਾਂ।
ਮੈਂ ਦੁੱਧੂ ਪਿਆ।
ਆਉਣੀ ਹੈ।